ਮੌਤ ਕਦ ਕਿੱਥੇ ਆ ਜਾਵੇ ਕੁਝ ਪਤਾ ਨਹੀਂ ਲੱਗਦਾ, ਪਰ ਸਭ ਤੋਂ ਜ਼ਿਆਦਾ ਅਫਸੋਸ ਉਦੋਂ ਹੁੰਦਾ ਜਦੋਂ ਸ਼ਗਨਾਂ ਦੇ ਵਿਹੜੇ ਦੇ ਵਿੱਚ ਮੌਤ ਮਾਤਮ ਲੈ ਕੇ ਆ ਜਾਵੇ। ਹੁਸ਼ਿਆਰਪੁਰ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਜਦ ਭੈਣ ਦੀ ਮੁੜਦੀ ਗੱਡੀ ਲੈ ਕੇ ਭਾਈ ਜਾ ਰਿਹਾ ਸੀ, ਉਦੋਂ ਹੀ ਹਾਦਸਾ ਵਾਪਰਿਆ, ਜਿਸ 'ਚ ਉਸ ਭੈਣ ਦੇ ਭਾਈ ਦੀ, ਉਸ ਦੇ ਦਾਦੇ ਦੀ ਮੌਤ ਹੋ ਚੁੱਕੀ ਹੈ। ਬਾਕੀ ਦਾਦੀ ਤੇ ਹੋਰ ਪਰਿਵਾਰ ਦੇ ਮੈਂਬਰ ਗੰਭੀਰ ਜ਼ਖਮੀ ਹੋ ਰੱਖੇ ਨੇ। ਪੂਰਾ ਮਾਮਲਾ ਸਾਹਮਣੇ ਆਇਆ ਹੁਸ਼ਿਆਰਪੁਰ ਤੋਂ, ਜਿੱਥੇ ਕਸਬਾ ਹਰਿਆਣਾ ਪੈਂਦਾ ਹੈ। ਪਿੰਡ ਹਰਿਆਣਾ ਪੰਜਾਬ ਦੇ ਵਿੱਚ ਹੀ ਹੈ, ਜਿੱਥੇ ਇਹ ਘਟਨਾ ਵਾਪਰੀ। ਵਿਆਹ ਸਮਾਗਮ ਰੱਖਿਆ ਹੋਇਆ ਸੀ, ਵਿਆਹ ਹੋਇਆ, ਉਸ ਤੋਂ ਬਾਅਦ ਦੇ ਵਿੱਚ ਸਵੇਰ ਵੇਲੇ ਜਿਵੇਂ ਅਸੀਂ ਜਾਣਦੇ ਹਾਂ ਕਿ ਫੇਰਾ ਪਾਉਣ ਗੱਡੀ ਦੇ ਨਾਲ ਭਾਈ ਜਾਂਦਾ, ਤਾਂ ਭਾਈ ਉਸੇ ਤਰ੍ਹਾਂ ਨਾਲ ਜਾ ਰਿਹਾ ਸੀ। ਦਾਦੇ ਨੇ ਵੀ ਜ਼ਿੱਦ ਕੀਤੀ ਕਿ ਮੈਂ ਨਾਲ ਜਾਣਾ। ਬਾਕੀਆਂ ਨੇ ਬੜਾ ਸਮਝਾਇਆ ਕਿ ਐਦਾਂ ਨਾ ਜਾਓ, ਭਾਈ ਦਾ ਹੱਕ ਹੁੰਦਾ, ਭਾਈ ਜਾਂਦਾ, ਉਸ ਨੂੰ ਜਾਣ ਦਿਓ, ਪਰ ਨਹੀਂ ਮੰਨੇ। ਦਾਦਾ ਵੀ ਨਾਲ ਗਿਆ, ਸਾਹਿਲ ਜੋ ਇਸ ਲੜਕੀ ਦਾ ਭਾਈ ਸੀ ਉਹ ਵੀ ਨਾਲ ਜਾ ਰਿਹਾ ਸੀ। ਅਚਾਨਕ ਜਦ ਥੋੜਾ ਅੱਗੇ ਪਹੁੰਚੇ ਨੇ ਤਾਂ ਸਵੇਰੇ ਸਾਢੇ ਕੁ ਛੇ ਵਜੇ ਇੱਕ ਅਵਾਰਾ ਪਸ਼ੂ ਸਾਹਮਣੇ ਆ ਗਿਆ। ਅਵਾਰਾ ਪਸ਼ੂ ਆਇਆ, ਉਸ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਜਿਵੇਂ ਹੀ ਗੱਡੀ ਮੋੜੀ, ਸਫੈਦੇ 'ਚ ਜਾ ਕੇ ਗੱਡੀ ਵੱਜੀ। ਭਿਆਨਕ ਹਾਦਸੇ ਦੇ ਵਿੱਚ ਦਾਦੇ ਪੋਤੇ ਦੀ ਔਨ the spot ਮੌਕੇ ਤੇ ਹੀ ਜਾਨ ਜਾ ਚੁੱਕੀ ਹੈ, ਜਿੱਥੇ ਦਾਦੀ ਨੂੰ ਵੀ ਬੜੀ ਮੁਸ਼ਕਿਲ ਦੇ ਨਾਲ ਬਚਾਇਆ। ਹਾਲਾਂਕਿ ਕੁਝ ਪ੍ਰਤੱਖਦਰਸ਼ੀਆਂ ਦਾ ਦਾਅਵਾ ਹੈ ਕਿ ਦਾਦੀ ਦੇ ਵੀ ਇੱਕ ਵਾਰ ਸਾਹ ਚੱਲਣੇ ਬੰਦ ਹੋ ਚੁੱਕੇ ਸੀ। ਬਾਅਦ ਦੇ ਵਿੱਚ ਜਦ ਉਹਨਾਂ ਨੂੰ ਉੱਥੇ ਸੀ ਪੀ ਆਰ ਦਿੱਤਾ ਗਿਆ ਤਾਂ ਉਸ ਤੋਂ ਬਾਅਦ ਉਹਨਾਂ ਦੇ ਸਾਹ ਚੱਲਣੇ ਦੁਬਾਰਾ ਸ਼ੁਰੂ ਹੋਏ ਨੇ। ਪਰ ਇਸ ਪੂਰੀ ਘਟਨਾ ਤੋਂ ਬਾਅਦ ਪਿੰਡ 'ਚ ਮਾਤਮ ਦਾ ਮਾਹੌਲ ਜ਼ਰੂਰ ਫੈਲਿਆ ਹੋਇਆ ਹੈ ਤੇ ਜਦ ਅੰਤਿਮ ਸੰਸਕਾਰ ਹੋਇਆ ਉਸ ਵੇਲੇ ਸਰਕਾਰੀ ਸਨਮਾਨਾਂ ਦੇ ਨਾਲ ਹੁਣ ਵਿਦਾਇਗੀ ਦਿੱਤੀ ਗਈ ਹੈ। ਕਿਉਂਕਿ ਜੇਕਰ ਗੱਲ ਕਰੀਏ ਦਾਦਾ ਪੁੱਤ ਦੀ, ਜਿੱਥੇ ਦਾਦਾ ਕੈਪਟਨ ਰਿਟਾਇਰਡ ਸੀ, ਉੱਥੇ ਪੋਤਾ ਵੀ ਫੌਜ ਦੇ ਵਿੱਚ ਸੇਵਾਵਾਂ ਨਿਭਾ ਰਿਹਾ ਸੀ। ਆਪਣੀ ਭੈਣ ਦੇ ਵਿਆਹ ਦੇ ਲਈ ਆਇਆ ਹੋਇਆ ਸੀ, ਪਰ ਕੀ ਪਤਾ ਸੀ ਭੈਣ ਦੇ ਵਿਆਹ ਲਈ ਤਾਂ ਆਇਆ, ਉਸ ਨੂੰ ਖੁਦ ਨੂੰ ਲਾੜੀ ਮੌਤ ਨੇ ਵਿਆਹ ਕੇ ਲੈ ਜਾਣਾ ਹੈ। ਇਹ ਪੂਰਾ ਮਾਮਲਾ ਜਦ ਸਾਹਮਣੇ ਆਇਆ ਉਸ ਤੋਂ ਬਾਅਦ ਪਿਤਾ ਨੇ ਦੱਸਿਆ ਕਿ ਵਿਆਹ ਦੇ ਲਈ ਕਾਫੀ ਜ਼ਿਆਦਾ ਚਾਅ ਸੀ ਸਾਹਿਲ ਨੂੰ, ਕਾਫੀ ਤਿਆਰੀਆਂ ਦੇ ਵਿੱਚ ਉਸਨੇ ਮਦਦ ਕੀਤੀ, ਦਿਨ ਰਾਤ ਲੱਗਿਆ ਹੋਇਆ ਸੀ। ਨੂੰ ਵੀ ਜਦ ਮੁੜਦੀ ਗੱਡੀ ਜਾਣਾ ਸੀ, ਜਦ ਇਸ ਵਾਰ ਫੇਰਾ ਪਾਉਣ ਦੇ ਲਈ ਜਾਣਾ ਸੀ, ਤਾਂ ਉਸ ਵੇਲੇ ਨਾਲ ਗਿਆ ਸਾਹਿਲ ਕਾਫੀ ਜ਼ਿਆਦਾ ਖੁਸ਼ ਸੀ ਕਿ ਭੈਣ ਦਾ ਵਿਆਹ ਹੋਇਆ, ਪਰ ਨਹੀਂ ਪਤਾ ਸੀ ਇਸ ਤਰੀਕੇ ਦੀ ਘਟਨਾ ਵਾਪਰ ਜਾਣੀ ਹੈ। ਉਸ ਤੋਂ ਬਾਅਦ ਸਰਕਾਰੀ ਸਨਮਾਨਾਂ ਦੇ ਨਾਲ ਜਦ ਅੰਤਿਮ ਵਿਦਾਇਗੀ ਦਿੱਤੀ ਗਈ ਹੈ, ਉਸ ਮੌਕੇ ਪਿੰਡ ਵਾਲੇ ਵੀ ਭਾਵੁਕ ਨਜ਼ਰ ਆਏ ਨੇ। ਤਸਵੀਰਾਂ ਮੌਕੇ ਦੀਆਂ ਸਾਹਮਣੇ ਆਈਆਂ ਨੇ। ਹਾਲਾਂਕਿ ਅਸੀਂ ਜਦ ਪਿੰਡ ਦੇ ਸਰਪੰਚ ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੇ ਕੁਝ ਗੱਲਾਂ ਦੱਸੀਆਂ ਨੇ, ਕੀ ਕੁਝ ਕਿਹਾ ਹੈ ਤੁਹਾਨੂੰ ਸੁਣਾ ਦਿੰਦੇ ਹਾਂ।
ਹਾਂਜੀ, ਇਹ ਕਿਆ ਨਾਮ ਹੈ ਜੀ ਤੁਹਾਡਾ? ਕਿਆ ਨਾਮ ਹੈ ਜੀ ਤੁਹਾਡਾ?
ਮੈਂ ਸਤੀਸ਼ ਬਾਵਾ, ਸਾਡਾ ਇਹ ਨਾਲ ਦਾ ਲੱਗਦਾ ਪਿੰਡ ਆ, ਉੱਥੇ ਦਾ ਸਰਪੰਚ ਆ।
ਠੀਕ ਹੈ ਜੀ।
ਸਾਡੇ ਏਰੀਏ ਦੇ ਕੈਪਟਨ ਰੋਸ਼ਨ ਲਾਲ ਤਾਂ ਉਹਨਾਂ ਦਾ ਬੇ ਜਿਹੜਾ ਪੋਤਰਾ ਸੀਗਾ ਕੈਪ ਸਾਹਿਲ ਕਟੋਚ। ਕੈਪਟਨ ਰੋਸ਼ਨ ਲਾਲ ਇਸ ਏਰੀਏ ਦੇ ਥੰਮ ਸੋਸ਼ਲ ਵਰਕਰ, ਹਰ ਕਿਸੇ ਦੇ ਦੁੱਖ ਸੁੱਖ 'ਚ ਖੜੇ ਹੋਣ ਵਾਲੇ।
ਇਸ ਏਰੀਏ ਨੂੰ ਉਹਨਾਂ ਦੀ ਬਹੁਤ ਘਾਟ ਆ। ਉਹਨਾਂ ਦੀ ਪੋਤੀ ਦੀ ਮੈਰਿਜ ਸੀਗੀ, ਰਾਤ ਬਾਰਾਂ ਵਜੇ ਤਾਈਂ ਅਸੀਂ ਇਕੱਠੇ ਸੀਗੇ। ਮੈਰਿਜ ਤੋਂ ਬਾਅਦ ਘਰ ਲਗਨ ਫੇਰੇ ਹੋਏ, ਡੋਲੀ ਗਈ, ਡੋਲੀ ਦੇ ਨਾਲ ਬ੍ਰਦਰ ਜਾਂਦਾ ਹੁੰਦਾ। ਕੈਪਟਨ ਸਾਹਿਬ ਵੀ ਜਿੱਦ ਕਰਨ ਲੱਗ ਪਏ ਕਿ ਮੈਂ ਵੀ ਪੋਤੀ ਦੇ ਨਾਲ ਫੇਰਾ ਪਾਉਣ ਜਾਣਾ। ਰਿਸ਼ਤੇਦਾਰਾਂ ਨੇ ਵੀ ਰੋਕਿਆ, ਪਰ ਹੋਣੀ ਨੂੰ ਕੌਣ ਟਾਲ ਸਕਦਾ। ਪੋਤੇ ਨੂੰ ਨਾਲ ਲਿਆ, ਮਗਰ ਚੱਲ ਗਏ। ਨਾਲ ਦਾਦੀ ਸੀਗੀ, ਇੱਕ ਦੋਹਤਾ ਸੀ, ਇੱਕ ਹੋਰ ਦੋਹਤਾ ਸੀ। ਦੋ ਦੂਸਰੇ ਦੋਹਤੇ ਨੂੰ ਰਸਤੇ 'ਚ ਉਤਾਰ ਦਿੱਤਾ, ਕਹਿੰਦੇ ਕਾਕਾ ਤੂੰ ਪਿੱਛੇ ਕੰਮ ਦੇਖ, ਅਸੀਂ ਜਾ ਕੇ ਆਨੇ। ਜਾਂਦੇ ਪਤਾ ਚੱਲਿਆ ਵੀ ਹਰਿਆਣੇ ਦੇ ਲਾਗੇ ਪੁਲ ਦੇ ਨਾਲ ਟਰੱਕ ਨੂੰ ਕ੍ਰੋਸ ਕਰ ਰਹੇ ਸੀ, ਮੋਹਰਿਓਂ ਗਾਈ ਆਈ, ਗਾਈ ਨੂੰ ਬਚਾਉਂਦਿਆਂ ਨੇ ਜਿਹੜੀ ਗੱਡੀ ਆ ਉਹ ਸਫੈਦੇ ਵਿੱਚ ਵੱਜੀ। ਜਦੋਂ ਸਫੈਦੇ ਵਿੱਚ ਵੱਜੀ ਤਾਂ ਉੱਥੇ ਲੋਕ ਜਿਹੜੇ ਮੌਕੇ ਦੇ ਸੀਗੇ, ਅਸੀਂ ਜਾ ਕੇ ਜਦੋਂ ਦੇਖਿਆ, ਸਾਨੂੰ ਵੀ ਫੋਨ ਆਇਆ, ਜਾ ਕੇ ਦੇਖਿਆ ਕ੍ਰੇਨ ਦੇ ਨਾਲ, ਜੇਸੀਬੀ ਦੇ ਨਾਲ ਉਹਦੇ ਖਿੜਕੀ ਕੱਢੀ ਆ, ਖਿੜਕੀ ਤੋੜ ਕੇ ਉਹਨਾਂ ਨੂੰ ਕੱਢਿਆ। ਮੌਕੇ ਤੇ ਹੀ ਕੈਪਟਨ ਸਾਹਿਬ, ਕੈਪਟਨ ਰੋਸ਼ਨ ਲਾਲ ਤਾਂ ਉਹਨਾਂ ਦਾ ਪੋਤਰਾ ਸਾਹਿਲ ਕਟੋਚ ਮੌਕੇ ਤੇ ਡੈਥ ਹੋ ਗਈ। ਉਹਨਾਂ ਦੀ ਮਿਸੇਜ, ਦਾਦੀ, ਉਹ ਮੌਕੇ ਵਾਲੇ ਹੀ ਦੱਸਦੇ ਸੀ ਵੀ ਉਹ ਵੀ ਐਦਾਂ ਲੱਗਦਾ ਸੀ ਸਾਨੂੰ ਵੀ ਇਹਦੀ ਵੀ ਡੈਥ ਹੋ ਚੁੱਕੀ ਆ, ਪਰ ਕਹਿੰਦੇ ਅਸੀਂ ਉਹਦੀ ਛਾਤੀ ਨੂੰ ਪੁੱਛ ਕੀਤਾ ਤਾਂ ਸਹਿਕਦੇ ਹੋਏ ਸਾਹ ਆ ਗਏ। ਸਵਾਰੀ ਦਾ ਪ੍ਰਬੰਧ ਕਰਕੇ ਉਹਨਾਂ ਨੇ ਸਿਵਲ ਹਸਪੀਟਲ ਉਹਨਾਂ ਦੀ ਡੈੱਡ ਬੋਡੀ ਰੱਖੀ, ਦਾਦੀ ਨੂੰ ਸ਼ਿਵਮ ਹਸਪੀਟਲ ਲੈ ਕੇ ਗਏ। ਤੀਸਰਾ ਜਿਹੜਾ ਉਹਨਾਂ ਦਾ ਨਾਲ ਦੋਹਤਾ ਸੀ, ਉਹਨੂੰ ਜਲੰਧਰ ਰੈਫਰ ਕਰ ਦਿੱਤਾ। ਹੁਣ ਹੁਣੇ ਪਤਾ ਲੱਗਾ ਜਿਹੜੇ ਇਲਾਜ ਸੀ ਦਾਦੀ, ਦਾਦੀ ਦੀ ਵੀ ਡੈਥ ਹੋ ਗਈ। ਇਸ ਏਰੀਏ 'ਚ ਬਹੁਤ ਮੰਦਭਾਗੀ ਇਹ ਘਟਨਾ ਹੋਈ ਆ। ਇਸ ਪਰਿਵਾਰ ਪਰਿਵਾਰ ਕੀ ਸਾਰੇ ਏਰੀਏ ਨੂੰ ਇਸ ਮੌਤ ਦਾ ਬਹੁਤ ਹੀ ਦੁੱਖ ਆ। ਅਸੀਂ ਸਾਰੇ ਹੀ ਇਲਾਕਾ ਨਿਵਾਸੀ ਇਹੀ ਭਗਵਾਨ ਅੱਗੇ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਆਪਣੇ ਚਰਨਾਂ ਵਿੱਚ ਰੱਖੀਂ। ਸਾਰੇ ਇਲਾਕੇ ਨੂੰ ਇਹ ਭਾਣਾ ਜੋ ਵਰਤ ਗਿਆ ਆ, ਉਹਦਾ ਭਾਣੇ ਨੂੰ ਵਰਤ ਵਰਤਣ ਤੋਂ ਬਾਅਦ ਉਹਦਾ ਭਗਵਾਨ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ, ਸਾਰੇ ਪਰਿਵਾਰ ਵਾਲਿਆਂ ਨੂੰ ਸਹਿ ਉਹ ਬਖਸ਼ੇ। ਅਸੀਂ ਫੇਰ ਇੱਕ ਵਾਰ ਸਾਰੇ ਪਰਿਵਾਰ, ਸਾਰਾ ਏਰੀਆ ਇਸ ਭਾਣੇ ਤੇ ਭਗਵਾਨ ਅੱਗੇ ਇਹੀ ਬੇਨਤੀ ਕਰਦਾ ਕਿ ਭਗਵਾਨ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ, ਆਪਣੇ ਚਰਨਾਂ ਵਿੱਚ ਰੱਖੇ। ਓਮ ਸ਼ਾਂਤੀ ਸ਼ਾਂਤੀ ਓਮ।